ਦੇਖੋ, ਅਸੀਂ ਛੋਟੇ ਹੁੰਦੇ ਪੜ੍ਹਦੇ ਕਰਦੇ ਸੀ, ਹਿੰਦੂ, ਮੁਸਲਿਮ, ਸਿੱਖ, ਈਸਾਈ, ਹਮ ਸਾਰੇ ਹੈਂ ਭਾਈ ਭਾਈ। ਅੱਜ ਉਸਕੀ ਐਗਜ਼ਾਮਪਲ, ਉਹਦੀ ਉਦਾਹਰਨ ਤੁਹਾਡੇ ਸਾਹਮਣੇ ਹੈ। ਢਾਣੀ ਬਚਨ ਸਿੰਘ ਵਾਲੀ ਤੋਂ, ਮੱਧ ਪ੍ਰਦੇਸ਼ ਤੋਂ ਸਾਡੇ ਅਵਾਮ ਫਾਊਂਡੇਸ਼ਨ, ਉਹਨਾਂ ਦੇ ਤਿੰਨ ਮੈਂਬਰ, ਚਾਰ ਮੈਂਬਰ ਤਕਰੀਬਨ 2000 ਕਿੱਟ ਜਲਾਲਾਬਾਦ ਲੈ ਕੇ ਆਏ। ਇਹਨਾਂ 'ਚ ਰਾਸ਼ਿਦ ਭਾਈ ਹੈ, ਮੋਨੂ ਭਾਈ ਹੈ, ਅੰਸਾਰੀ ਸਾਹਿਬ ਹੈ ਔਰ ਜਲਾਲਾਬਾਦ ਦੀ ਟੀਮ ਨਾਲ ਲੱਗੀ ਇਹਨਾਂ ਦੇ। ਇਹ ਉਹ ਐਗਜ਼ਾਮਪਲ ਹੈ ਜਦੋਂ ਇੱਕ ਦੂਜੇ ਦੇ ਮੁਸੀਬਤ ਦਾ ਸਮਾਂ ਆਉਂਦਾ ਹੈ ਔਰ ਅਸੀਂ ਸਾਰੇ, ਪੂਰਾ ਹਿੰਦੁਸਤਾਨ ਇਕੱਠਾ ਹੋ ਕੇ ਇੱਕ ਦੂਜੇ ਲਈ ਕੰਮ ਕਰਦਾ ਹੈ। ਸੋ ਇਹੀ ਜ਼ਰੂਰਤ ਸੀ, ਇਹੀ ਲੋੜ ਸੀ, ਇਹੀ ਸਾਡੇ ਪੰਜਾਬ ਦਾ ਇਤਿਹਾਸ ਹੈ, ਇਹੀ ਹਿਸਟਰੀ ਹੈ ਸਾਡੇ ਦੇਸ਼ ਦੀ। ਇੱਕ ਦੂਜੇ ਦੇ ਜਦੋਂ ਮੁਸੀਬਤ ਦਾ ਸਮਾਂ ਹੈ, ਲੜ ਕੇ ਚਾਹੇ ਝਗੜਦੇ ਜੋ ਮਰਜ਼ੀ ਹੋ ਜਾਣ, ਪਰ ਜਦੋਂ ਸਾਡੇ ਤੇ ਕੁਦਰਤੀ ਮਾਰ ਪਈ, ਅਸੀਂ ਸਾਰੇ ਇਕੱਠੇ ਹੋ ਕੇ ਕੰਮ ਕਰ ਰਹੇ ਹਾਂ। ਬਾਰਡਰ ਦਾ ਲਾਸਟ ਪਿੰਡ ਹੈ, ਇਸ ਤੋਂ ਅੱਗੇ ਪਾਕਿਸਤਾਨ ਹੈ ਅੱਧੇ ਕਿਲੋਮੀਟਰ ਤੋਂ। ਪਰ ਅੱਜ ਇਹ ਭਰਾ ਆਪਦੇ ਰਾਸ਼ਨ ਦੀ ਕਿੱਟਾਂ ਲੈ ਕੇ, ਮੈਂ ਦਿਲੋਂ ਬਹੁਤ ਧੰਨਵਾਦ ਕਰਦਾ ਪੂਰੇ ਜਲਾਲਾਬਾਦ ਦੇ ਪਰਿਵਾਰ ਵੱਲੋਂ। ਇਹਨਾਂ ਦਾ ਹੱਥ ਜੋੜ ਕੇ ਬਹੁਤ ਬਹੁਤ ਧੰਨਵਾਦ, ਕਿਉਂਕਿ ਇਸ ਸਮੇਂ ਚਾਹੇ ਕਿਸੇ ਘਰੇ ਇੱਕ ਕਾਗਜ਼ ਵੀ ਚਲਾ ਜਾਏ, ਉਹ ਵੀ ਬਹੁਤ ਵੱਡੀ ਗੱਲ ਹੈ। ਜਦੋਂ ਫਸਲਾਂ ਮਰ ਗਈਆਂ, ਆੜ੍ਹਤੀਆ ਪੈਸੇ ਨਹੀਂ ਦਿੰਦਾ, ਉਹ ਵੀ ਸੱਚਾ ਆਪਦੀ ਥਾਂ ਤੇ, ਜਦੋਂ ਪੈਸੇ ਟੁੱਟ ਜਾਂਦੇ ਕੀ ਕਰ ਸਕਦਾ ਹੈ? ਪਰ ਫਿਰ ਦੂਰੋਂ ਨੇੜੇ ਹਰ ਲੋਕ, ਚਾਹੇ ਕੋਈ 100 ਰੁਪਇਆ ਇਕੱਠਾ ਕਰਦਾ, ਕੋਈ 200 ਰੁਪਇਆ ਇਕੱਠਾ ਕਰਦਾ, ਜਿੰਨਾ ਦਾਨੀ ਸੱਜਣਾ ਦਾ ਸਿਸਟਮ ਹੁੰਦਾ, ਆਪਦੇ ਘਰ ਦਾ ਹੁੰਦਾ ਹੈ। ਆ ਸਾਡਾ ਛੋਟਾ ਭਰਾ ਦੱਸ ਰਿਹਾ ਸੀ ਵੀ ਜਦੋਂ ਅਸੀਂ ਉੱਥੇ ਸਾਰਾ ਇਕੱਠਾ ਕਰ ਰਹੇ ਸੀ ਸਾਰਿਆਂ ਤੋਂ ਆਵਦੀ ਅਵਾਮ ਫਾਊਂਡੇਸ਼ਨ ਵੱਲੋਂ, ਤੇ ਇੱਕ ਬੱਚੇ ਨੇ ਗੋਲਕ ਲੈ ਕੇ ਆਪਦਾ ਤੋੜਿਆ, ਜਿਹਦੇ 'ਚ 200 ਕਿੰਨੇ ਰੁਪਏ ਨਿਕਲੇ। ਯਾਰ, ਇਹ ਹੈ ਸਾਡੇ ਦੇਸ਼ ਦੀ ਹਿਸਟਰੀ। ਸੋ ਬਹੁਤ ਬਹੁਤ ਧੰਨਵਾਦ ਇਹਨਾਂ ਭਰਾਵਾਂ ਦਾ ਜਿਹੜੇ ਐਡੀ ਦੂਰ ਤੋਂ ਲੈ ਕੇ ਆਏ ਹੈ। ਔਰ ਮੈਂ ਪਿੰਡ ਵਾਸੀਆਂ ਦਾ ਵੀ ਧੰਨਵਾਦ ਕਰਦਾ ਔਰ ਆਰਾਮ ਨਾਲ ਬਿਠਾ ਕੇ ਇਹਨਾਂ ਦਾ ਪਹਿਲਾਂ ਤਾਂ ਧੰਨਵਾਦ ਕਰੀਏ, ਇੱਕ ਵਾਰੀ ਤਾੜੀ ਮਾਰੀਏ ਇਹਨਾਂ ਸਾਰਿਆਂ ਵਾਸਤੇ ਬੈਠ ਕੇ। ਔਰ ਬਹੁਤ ਬਹੁਤ ਸ਼ੁਕਰੀਆ, ਧੰਨਵਾਦ, ਮਿਹਰਬਾਨੀ, ਜਿਉਂਦੇ ਵਸਦੇ ਰਹੋ। ਇਹੀ ਸਾਡਾ ਏਕਾ ਹੈ, ਇਹੀ ਸਾਡਾ ਹਿੰਦੁਸਤਾਨ ਦੀ
ਸਰ, ਮੈਡੀਕਲ ਕੈਂਪ ਵੀ ਲਗਾਇਆ ਗਿਆ, ਹੋਰ ਕਿਸ ਤਰ੍ਹਾਂ ਦੀਆਂ ਸਹੂਲਤਾਂ ਜੋ ਕੰਟੀਨਿਊ ਰਹਿਣਗੀਆਂ?
ਬਿਲਕੁਲ ਕੰਟੀਨਿਊਸ, ਚਾਹੇ ਉਹ ਪਸ਼ੂਆਂ ਦਾ ਮੈਡੀਕਲ ਕੈਂਪ ਹੋਵੇ ਔਰ ਚਾਹੇ ਸਾਡੇ ਹਿਊਮਨਸ ਲਈ ਮੈਡੀਕਲ ਕੈਂਪ ਹੋਵੇ। ਕੱਲ ਅਸੀਂ ਪ੍ਰੋਪਰ ਵੱਡਾ ਇੱਕ ਕੈਂਪ ਲੱਗੂਗਾ ਜਿਹਦੇ ਟੈਸਟਿੰਗ ਪ੍ਰੋਪਰ ਹੋਊਗੀ, ਕਿਉਂਕਿ ਢਾਣੀ ਬਚਨ ਸਿੰਘ ਸਭ ਤੋਂ ਜ਼ਿਆਦਾ ਅਫੈਕਟਡ ਹੋਇਆ ਮੇਰੇ ਹਲਕੇ 'ਚ ਔਰ ਤਕਰੀਬਨ 1000 ਏਕੜ ਜ਼ਮੀਨ ਚੱਕ ਖੀਵੇ ਤੇ ਢਾਣੀ ਬਚਨ ਸਿੰਘ ਵਾਲੀ ਦੀ ਖਰਾਬ ਹੋ ਗਈ। ਸੋ ਅਸੀਂ ਉਹਦਾ ਮੁਆਵਜ਼ੇ ਦਾ ਵੀ ਸਾਰਾ ਇੰਤਜ਼ਾਮ ਕਰ ਲਿਆ। ਗਰਦੌਰੀਆਂ ਹੋਈ ਜਾਂਦੀਆਂ, ਘਰਾਂ ਦੇ ਵੀ ਐਪਲੀਕੇਸ਼ਨ ਚਲੀਆਂ ਗਈਆਂ, ਬੜੀ ਜਲਦੀ ਉਹ ਸਾਰਾ ਕਰਵਾ ਕੇ ਪੂਰਾ ਦਿਆਂਗੇ। ਕੱਲ ਪਸ਼ੂਆਂ ਦਾ ਕੈਂਪ ਹੈ, ਉਸ ਤੋਂ ਬਾਅਦ ਇੱਕ ਵੱਡਾ ਕੈਂਪ ਅਸੀਂ ਬੰਦਿਆਂ ਦਾ ਵੀ ਲਾਵਾਂਗੇ ਤਾਂ ਕਿ ਇੱਥੇ ਪ੍ਰੋਪਰ ਉਹਨਾਂ ਦੀ ਟੈਸਟਿੰਗ ਹੋ ਸਕੇ।
मोनू अंसारी जी। अवाम फाउंडेशन, रीवा, मध्य प्रदेश। जी। अब
क्या कहना चाहोगे, जहाँ पंजाब में आप सेवा करने पहुंचे हैं?
यहाँ अपन सेवा करने आए हैं। देखें, यहाँ बहुत त्रासदी है, बहुत ज्यादा। अभी अपन इधर जलालाबाद के अंदर गांव में गए हैं, पूरा खेत का खेत बह गया है। यहाँ बहुत त्रासदी है। हम तो यही लोगों से गुजारिश करेंगे, जितना से ज्यादा ज्यादा से हो गया अपन पंजाब की मदद करें।
खासतौर से जलालाबाद, फजिल्का, गुरदासपुर, हम इस साइड ज्यादा से ज्यादा प्रभावित है। पंजाब तो बहुत बड़ा है, ये जो दो साइड है अपने, पंजाब और वो, गुरदासपुर और फजिल्का, इधर ज्यादा प्रभाव है। और इधर अपन जलालाबाद साइड भी जो अभी गांव है, बहुत त्रासदी है। सब लोग ज्यादा से ज्यादा हम गुजारिश करेंगे, अपने पंजाब की मदद करें। पंजाब दूसरों के साथ हमेशा रहता है, अब हमारी बारी है पंजाब को साथ के रहने के लिए। 2000 किट लेके आए अपन रीवा मध्य प्रदेश से, यहाँ से 1500 किलोमीटर दूर है, 1500। हमारे जो शहर है रीवा शहर में 14 तारीख को कैंप लगा रहा, वहाँ जो जो छोटे छोटे बच्चे गुल्लर गुल्लल फोड़े अपने, हमारे एक तो मुस्लिम समाज या हिंदू समाज या सिख समाज या सिंधी समाज, सब लोग पूरे रीवा शहर ने काफी मदद की, बढ़ चढ़ के हिस्सा लिया मदद करने के लिए।